ਪਰ ਤੁਹਾਡੇ ਬੇਟੇ ਤੇ ਤੁਹਾਡੀ ਨੂੰਹ ਹਲੇ ਵੀ ਉਹ ਬਾਗੀ ਸੁਰਾਂ ਦੇ ਵਿੱਚ ਨੇ। ਉਹ ਕਹਿੰਦੇ ਸਾਡੇ ਨਾਲ ਧੱਕਾ ਹੋਇਆ ਤੇ ਅਸੀਂ ਉਹਨੂੰ ਭੁੱਲ ਨਹੀਂ ਸਕਦੇ।
ਨਹੀਂ, ਵੇਖੋ, ਬੱਚੇ ਨੇ, ਕੋਈ ਧੱਕੇ ਧੁੱਕੇ ਵਾਲੀ ਗੱਲ ਨਹੀਂ ਹੁੰਦੀ। ਦੇਖੋ, ਪਾਰਟੀ 'ਚ ਕੰਮ ਤਾਂ ਬਹੁਤ ਲੋਕਾਂ ਨੇ ਕੀਤਾ, ਸਾਰਿਆਂ ਨੂੰ ਮੈਨੂੰ ਲੱਗਦਾ ਵੀ ਨਹੀਂ ਉਨੀਆਂ ਚੀਜ਼ਾਂ ਮਿਲਦੀਆਂ ਹੁੰਦੀਆਂ।
ਹੂੰ ਜੀ।
ਕੰਮ ਤਾਂ ਸ਼ਾਇਦ ਮੈਥੋਂ ਵੀ ਕਈ ਲੋਕਾਂ ਨੇ ਜ਼ਿਆਦਾ ਕੀਤਾ ਹੋਵੇ ਪਾਰਟੀ 'ਚ, ਕੰਮ ਮੈਂ ਵੀ ਬਹੁਤ ਕੀਤਾ।
ਹੂੰ
ਹਰ ਔਖੀ ਸਥਿਤੀ ਦੇ ਵਿੱਚ ਮੈਂ ਖੜਿਆ, ਹਰ ਔਖੀ ਸਥਿਤੀ ਦੇ ਵਿੱਚ ਡਟ ਕੇ ਰਿਹਾ, ਕੋਈ ਕਮੀ ਨਹੀਂ ਛੱਡੀ।
ਹੂੰ
ਪਰ ਇੱਜ਼ਤਮਾਨ ਵੀ ਪਾਰਟੀ ਨੇ ਬਹੁਤ ਦਿੱਤਾ ਸਾਨੂੰ, ਵਜ਼ੀਰੀ ਦੋ ਵਾਰੀ ਬਣਾਤਾ ਸਾਨੂੰ, ਦੋ ਵਾਰੀ ਵਜ਼ੀਰ ਬਣਾਤਾ, ਗੁਰਪ੍ਰੀਤ ਨੂੰ ਵੀ ਚੇਅਰਮੈਨ ਦੋ ਵਾਰੀ, ਬਠਿੰਡੇ ਵੀ ਲਾਤਾ, ਉੱਥੇ ਵੀ ਲਾਤਾ, ਲੜਕੀ ਵੀ ਆਈਏਐਸ ਬਣ ਗਈ।
ਹੂੰ
ਹੁਣ ਇਹ ਤਾਂ ਹੁੰਦਾ ਵੀ ਜੇ ਆਪਾਂ ਜੇ ਜ਼ਿਆਦਾ ਲਾਲਚ ਕਰੀ ਜਾਈਏ, ਉਹ ਵੀ ਬਹੁਤੇ ਨਹੀਂ ਚੰਗੇ ਹੁੰਦੇ, ਵੀ ਸਾਨੂੰ ਨਹੀਂ ਹੁੰਦਾ। ਕਈ ਵਾਰੀ ਕੋਈ ਗੱਲਾਂ, ਕੋਈ ਪ੍ਰੋਬਲਮਾਂ ਨਿੱਕੀਆਂ ਮੋਟੀਆਂ ਹੁੰਦੀਆਂ। ਮੈਂ ਤਾਂ ਉਹਨਾਂ ਨੂੰ ਬੱਚਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਸ ਪਰਿਵਾਰ ਨਾਲ ਇੰਨੇ ਸਾਲ ਕੱਟੇ ਹੋਣ, ਆਪਾਂ ਰਲ ਮਿਲ ਕੇ ਰਹੇ ਹੋਗੇ, ਚਲੋ ਜੇ ਕੋਈ ਨਿੱਕੀ ਮੋਟੀ ਗੱਲ ਹੋ ਵੀ ਗਈ ਆ ਤਾਂ ਇਹ ਭੰਡਣ ਭੰਡਾਉਣ ਨੂੰ ਜਾਤੀ ਤੌਰ ਤੇ ਮੈਂ ਕਹਿੰਦਾ ਵੀ ਨਹੀਂ ਚਾਹੀਦਾ ਕਿਸੇ ਨੂੰ, ਬਿਲਕੁਲ ਨਹੀਂ ਚਾਹੀਦਾ ਹੁੰਦਾ।
ਇੱਕ ਆਈਏਐਸ ਦੇ ਅਹੁਦੇ ਵਾਲਾ ਬੜਾ ਰੇੜਕਾ ਚੱਲਦਾ ਜੀ, ਤੁਸੀਂ ਇਹ ਕਲੀਅਰ ਕਰ ਦਿਓ ਕਿ ਆਈਏਐਸ ਦੇ ਅਹੁਦੇ ਦੇ ਵਿੱਚ ਰੁਕਾਵਟ ਬਣੇ ਸੀ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਨੇ ਉਹ ਕੀਤਾ ਸੀ?
ਨਹੀਂ ਨਹੀਂ, ਮੈਂ ਕਲੀਅਰ ਕਰ ਦਿੰਦਾ। ਵੇਖੋ, ਲੜਕੀ ਆਪ ਇੰਟੈਲੀਜੈਂਟ ਤਾਂ ਬਹੁਤ ਹੈ, ਇਹਦੇ 'ਚ ਕੋਈ ਦੋ ਰਾਇ ਨਹੀਂ।
ਹੂੰ ਹੂੰ
ਉੱਥੇ ਪੰਜ ਬੰਦਿਆਂ ਦੇ ਨਾਂ ਭੇਜਣੇ ਹੁੰਦੇ ਆ, ਉਹਨਾਂ 'ਚੋਂ ਇੱਕ ਸਿਲੈਕਟ ਹੁੰਦਾ ਦਿੱਲੀ ਯੂਪੀਐਸਸੀ 'ਚ।
ਹੂੰ
ਪੰਜ ਬੰਦਿਆਂ ਦੇ ਨਾਂ ਜਾਣੇ ਹੁੰਦੇ ਆ ਜਿਹੜੇ ਡਿਜ਼ਰਵ ਕਰਦੇ ਨੇ, ਉਹਨਾਂ 'ਚੋਂ ਇੱਕ ਨੇ ਬਣਨਾ ਹੁੰਦਾ, ਚਾਰਾਂ ਨੇ ਬਣਨਾ ਨਹੀਂ ਹੁੰਦਾ।
ਹੂੰ ਜੀ
ਅੱਛਾ, ਉਹ ਤਾਂ ਇਹਨਾਂ ਦੀ ਮੰਗ ਤੇ ਇੰਨੀ ਸੀ ਵੀ ਸਾਡਾ ਨਾਂ ਭੇਜ ਦਿਓ, ਕੋਈ ਅਸੀਂ ਬਣੀਏ ਨਾ ਬਣੀਏ, ਸਾਡਾ ਪੰਜਾਂ 'ਚ ਨਾਂ ਭੇਜ ਦਿਓ।
ਹੂੰ
ਉਹ ਵਿੱਚ ਨਾ ਥੋੜ੍ਹੇ ਜਿਹੇ ਅਫਸਰ ਸੀ, ਬਾਦਲ ਸਾਹਿਬ ਦਾ ਬਿਲ ਵਿਚਾਰਿਆਂ ਦਾ ਬਿਲਕੁਲ ਨਹੀਂ ਹੈਗਾ, ਐਵੇਂ ਮੈਂ ਕਹਾਂ ਜੇ ਕੋਈ ਉਹ ਵੀ ਕਹਿੰਦੇ ਤਾਂ ਗਲਤ ਕਹਿੰਦੇ ਆ। ਬਾਦਲ ਸਾਹਿਬ ਦਾ ਨਹੀਂ ਹੈਗਾ ਕੋਈ ਕਿਸੇ ਕਿਸਮ ਦਾ ਵੀ ਦੋਸ਼, ਨਾ ਕੋਈ ਬਾਦਲ ਸਾਹਿਬ ਦੀ ਫੈਮਿਲੀ ਦਾ ਕੋਈ ਦੋਸ਼ ਹੈ। ਕਿਸੇ ਹੋਰ ਬੰਦੇ ਸੀਗੇ, ਮੈਂ ਕਿਸੇ ਦਾ ਹੁਣ ਨਾਂ ਨਹੀਂ ਲੈਂਦਾ, ਵੇਲਾ ਲੰਘ ਗਿਆ।
ਹੂੰ
ਉਹਦੇ 'ਚ ਉਹਨਾਂ ਦਾ ਸਾਲ ਦੋ ਸਾਲ ਖਰਾਬ ਉਹਨਾਂ ਦੇ ਕੀਤੇ ਉਹਨਾਂ ਨੇ। ਉਹ ਬਾਦਲ ਸਾਹਿਬ ਨੂੰ ਇੰਨਾ ਜਚਾਤਾ ਸੀ ਕਿ ਇਹਨਾਂ ਦਾ ਰਾਈਟ ਨਹੀਂ ਬਣਦਾ ਜੀ, ਇਹ ਐਲੀਜੀਬਲ ਹੈ ਨਹੀਂ ਕਿ ਉਹ ਜਚਾਤਾ।
ਹੂੰ
ਜਦੋਂ ਕਈ ਵਾਰੀ ਸੀਐਮ ਨੂੰ ਜੱਜੇ, ਫਿਰ ਉਹਨੂੰ ਐ ਹੁੰਦਾ ਵੀ ਜੇ ਮੈਂ ਵੀ ਕਹਿੰਦਾ ਵੀ ਇਹ ਲਾਲਚ ਕਰਦੇ ਆ, ਉਹ ਮੈਂ ਕਹਿਣਾ, ਉਹ ਕਹਿੰਦੇ ਕਾਕਾ ਨਹੀਂ ਬਣਦਾ ਨਹੀਂ, ਜੇ ਬਣਦਾ ਹੁੰਦਾ ਮੈਨੂੰ ਤੁਹਾਡੇ ਨਾਲ ਕੌਣ ਚੰਗਾ।
ਹੂੰ ਹੂੰ
ਅੱਛਾ, ਉਹ ਚੱਲੀ ਗਈ ਗੱਲ।
ਅੱਛਾ, ਬਾਦਲ ਸਾਹਿਬ ਆਏ ਨਹੀਂ ਕਹਿੰਦੇ ਸੀ, ਦੇਖਦੇ ਸੀ ਕਿ ਯਾਰ ਇਹ ਤਾਂ ਮੇਰਾ ਸਾਥੀ ਆ, ਵੀ ਮੈਂ ਤਾਂ ਘਰੇ ਉਹ ਦੇਵਾਂ।
ਨਹੀਂ ਨਹੀਂ, ਬਿਲਕੁਲ ਵੇਖੋ, ਕਦੇ ਮੋੜੀ ਨਹੀਂ, ਜਿਹੜੀ ਕੋਈ ਗੱਲ ਮੰਗੀ ਕਦੇ ਉਹਨਾਂ ਨੇ ਮੋੜੀ ਨਹੀਂ ਸੀ। ਤੇ ਅਫਸਰ ਸਾਨੂੰ ਦੱਸ ਦਿੰਦੇ ਸੀ ਵੱਡੇ ਵੀ ਯਾਰ ਪ੍ਰੋਬਲਮ ਕੋਈ ਨਹੀਂ ਕਿ ਇੱਥੇ ਪਰਿਵਾਰ ਦੇ ਥੱਲੇ ਜਿਹੜੇ ਮੁੱਖ ਮੰਤਰੀ ਦੇ ਹਾਊਸ 'ਚ ਹੀ ਰੌਲਾ ਹੈ, ਉਹ ਕੋਈ ਰੌਲਾ ਨਹੀਂ ਹੈਗਾ, ਬਣ ਸਕਦਾ ਕੰਮ।
ਹੂੰ ਹੂੰ
ਚਲੋ ਮੈਂ ਕਿਹਾ ਫਿਰ ਤੁਸੀਂ ਬਾਦਲ ਸਾਹਿਬ ਦੇ ਮੂੰਹ ਤੇ ਕਹਿ ਦਿਓ, ਉਹ ਮੂੰਹ ਤੇ ਕਹਿੰਦੇ ਨਹੀਂ ਸੀ।
ਹੂੰ
ਫਿਰ ਇੱਕ ਅਫਸਰ ਐਸਾ ਆ ਗਿਆ ਚੀਫ ਸੈਕਟਰੀ ਜਿਹੜਾ, ਉਹਦੇ ਨਾਲ ਮੈਂ ਗੱਲ ਕੀਤੀ, ਮੇਰਾ ਉਹਦੇ ਨਾਲ ਚੰਗਾ ਸਹਿਚਾਰ ਸੀ। ਮੈਂ ਕਿਹਾ ਜੀ ਆਹ ਪ੍ਰੋਬਲਮ ਹੈਗੀ ਸਾਡੇ ਘਰ 'ਚ, ਚਿੱਤਾ ਇਹਨਾਂ ਦਾ ਬਣਦਾ ਨਹੀਂ ਸਾਡੇ ਬੱਚਿਆਂ ਦਾ, ਤਾਂ ਇਹਨਾਂ ਨੂੰ ਮੈਂ ਕਹਿ ਦਿਆਂ ਵੀ ਚੁੱਪ ਕਰਕੇ ਬਹਿ ਜਾਓ, ਤੁਸੀਂ ਕਿਉਂ ਰੌਲਾ ਪਾਇਆ।
ਹੂੰ
ਫਿਰ ਇਹਨਾਂ ਨੂੰ ਕਹੋ ਆਪਾਂ ਕਹੀਏ ਬੈਠੋ ਚੁੱਪ ਕਰਕੇ, ਜੇ ਇਹਨਾਂ ਦਾ ਬਣਦਾ ਤਾਂ ਫਿਰ ਬਾਦਲ ਸਾਹਿਬ ਨੂੰ ਮੈਂ ਕਹਿ ਕੇ ਕਰਵਾ ਦਿਆਂ, ਨਾ ਹੀ ਭੇਜਣਾ ਹੋਵੇ ਨਾ ਹੋਵੇਗਾ ਇਹਨਾਂ ਦੀ ਮਰਜ਼ੀ ਹੈਗੀ। ਤੇ ਇਹ ਤਾਂ ਬੱਚੇ ਤਾਂ ਇਹਨਾਂ ਵੀ ਕਹਿੰਦੇ ਸੀ ਵੀ ਟੈਸਟ ਲੈ ਲਓ, ਭਾਵੇਂ ਪੰਜਾਹ ਬੰਦਿਆਂ ਦਾ ਲੈ ਲਓ, ਟੈਸਟ ਦੇ ਵਿੱਚ ਜਿਹੜੇ ਪੰਜ ਬੰਦੇ ਉੱਪਰ ਆ ਗਏ ਉਹਨਾਂ ਨੂੰ ਭੇਜ ਦਿਓ, ਨਾ ਦੂਜਿਆਂ ਦੇ ਨਾ ਭੇਜੋ, ਇਹ ਵੀ ਸੀਗਾ।
ਹੂੰ ਹੂੰ
ਪਰ ਚਲੋ ਉਹ ਫਿਰ ਬੰਦੇ ਨੇ ਕਹਿੰਦਾ ਮੈਨੂੰ ਫਾਈਲ ਪੜ੍ਹ ਲੈਣ ਦੇ, ਉਹ ਅਫਸਰ ਕਹਿੰਦਾ ਮੈਨੂੰ ਫਾਈਲ ਪੜ੍ਹ ਲੈਣ ਦੇ। ਉਹਨੇ ਫਾਈਲ ਪੜ੍ਹ ਕੇ ਮੈਨੂੰ ਕਹਿਤਾ ਵੀ ਬਾਕੀ ਧੱਕਾ ਹੋਇਆ ਇਹਨਾਂ ਨਾਲ ਬੱਚਿਆਂ ਨਾਲ, ਇਹਨਾਂ ਦਾ ਰਾਈਟ ਬਣਦਾ ਹੈ ਬਿਲਕੁਲ, ਜਿਹੜਾ ਕੋਈ ਕਹਿੰਦਾ ਨਹੀਂ ਬਣਦਾ ਬਾਦਲ ਸਾਹਿਬ ਨੂੰ ਕਹਿ ਦਿਓ ਦਲੇਰੀ ਨਾਲ, ਮੈਂ ਮੂੰਹ ਤੇ ਹੋਊਂਗਾ, ਤੇ ਉਹ ਅਫਸਰ ਆ ਕੇ ਦੱਸੇ ਵੀ ਕਿਉਂ ਨਹੀਂ ਬਣਦਾ, ਜਿਹੜਾ ਅਫਸਰ ਕਹਿੰਦਾ ਬਣ ਨਹੀਂ ਬਣਦਾ, ਤੇ ਤੁਸੀਂ ਕਹਿ ਦਿਓ ਦਲੇਰੀ ਨਾਲ।
ਹੂੰ ਹੂੰ ਹੂੰ
ਫਿਰ ਮੈਂ ਬਾਦਲ ਸਾਹਿਬ ਨੂੰ ਬੇਨਤੀ ਕੀਤੀ, ਬਾਦਲ ਸਾਹਿਬ ਮੈਨੂੰ ਕਹਿੰਦੇ ਕਾਕਾ, ਮੈਂ ਕਿਹਾ ਨਹੀਂ ਜੀ ਤੁਸੀਂ ਐਂ ਕਰੋ, ਚੀਫ ਸੈਕਟਰੀ ਨੂੰ ਪੁੱਛ ਲਓ।
ਜੇ ਚੀਫ ਸੈਕਟਰੀ ਨੇ ਕਹੇ ਤਾਂ ਬਣਦਾ ਤਾਂ ਤੁਸੀਂ ਭੇਜ ਦਿਓ, ਜੇ ਨਾ ਹੀ ਉਹਨੇ ਕਹੇ ਤਾਂ ਨਹੀਂ ਬਣਦਾ ਭੇਜ ਦਿਓ, ਮੈਂ ਬੱਚਿਆਂ ਨੂੰ ਘੂਰ ਦੂੰਗਾ ਵੀ ਖਬਰਦਾਰ ਐਵੇਂ ਗਲਤ ਕਹੀ ਜਾਂਦੇ ਤੁਸੀਂ, ਉਹਨਾਂ ਨੂੰ ਪੁੱਛ ਲਓ ਤੁਸੀਂ। ਉਹਨਾਂ ਨੇ ਜੀ ਉੱਥੇ ਪੀਏ ਨੂੰ ਕਹਿੰਦੇ ਟੈਲੀਫੋਨ ਮਿਲਾ, ਟੈਲੀਫੋਨ ਮਿਲਾ ਕੇ ਪੀਏ ਨੂੰ ਕਹਿੰਦੇ ਵੀ ਤੂੰ ਵੀ ਬਾਹਰ ਚੱਲ। ਉਸ ਵੇਲੇ ਉਹਨਾਂ ਨੂੰ ਪੁੱਛਿਆ ਵੀ ਚੀਫ ਸੈਕਟਰੀ ਸਾਹਿਬ, ਇਹ ਜਿਹੜੀ ਗੱਲ ਆ ਮੈਨੂੰ ਸੱਚ ਦੱਸ ਦਿਓ ਭੋਰਾ ਭੋਰਾ, ਬਿਲਕੁਲ ਕਿਸੇ ਦਾ ਪੱਖ ਨਹੀਂ ਕਰਨਾ, ਲਕੋ ਨਹੀਂ ਰੱਖਣਾ, ਕਿਸੇ ਤੋਂ ਡਰਨ ਦੀ ਲੋੜ ਨਹੀਂ ਜੇ ਤੁਹਾਡੇ ਤੇ ਕੋਈ ਹੈ, ਤੇ ਮੈਨੂੰ ਸੱਚ ਦੱਸ ਦਿਓ ਵੀ ਇਹਨਾਂ ਦਾ ਬਣਦਾ ਹੈ ਕਿ ਨਹੀਂ ਬਣਦਾ। ਉਹ ਕਹਿੰਦਾ ਜੀ ਬਿਲਕੁਲ ਬਣਦਾ ਹੈ, ਇਹ ਐਵੇਂ ਗੱਲ ਇਹਨਾਂ ਨਾਲ ਧੱਕਾ ਹੋਇਆ, ਜੇ ਕੋਈ ਤੁਹਾਨੂੰ ਕਹਿੰਦਾ ਗਾ ਨਹੀਂ ਬਣਦਾ ਉਹਨੂੰ ਵੀ ਸੱਦ ਲਓ, ਮੈਂ ਫਾਈਲ ਲੈ ਕੇ ਆ ਜਾਂਦਾ, ਮੈਂ ਵੀ ਆਉਣਾ, ਉਹ ਦੱਸੇ ਕਿਉਂ ਨਹੀਂ ਬਣਦਾ, ਮੈਂ ਦੱਸੂ ਕਿਵੇਂ ਬਣਦਾ, ਤੇ ਇਹ ਬਣਦਾ ਇਹਨਾਂ ਨਾਲ ਜ਼ਿਆਦਤੀ ਹੋਈ ਹੈ। ਫਿਰ ਬਾਦਲ ਸਾਹਿਬ ਕਹਿੰਦੇ ਗੱਲ ਸੁਣ ਲਓ, ਹੁਣ ਹੁਣ ਕਿਸੇ ਦੀ ਨਹੀਂ ਸੁਣਨੀ, ਜੋ ਮਰਜ਼ੀ ਕੋਈ ਕਹੀ ਜਾਵੇ, ਜੇ ਇਹ ਗੱਲ ਹੈ ਤਾਂ ਗਲਤ ਕੀਤੀ ਹੈ ਤਾਂ ਤੇ ਬਿਲਕੁਲ ਨਹੀਂ ਸੁਣਨਾ, ਨਾ ਭੇਜ ਦਿਓ ਚੁੱਪ ਕਰਕੇ, ਬਿਲਕੁਲ ਨਹੀਂ, ਕੋਈ ਪਰਵਾਹ ਨਹੀਂ ਮੰਨਣੀ, ਕੋਈ ਆਖੇ ਤੁਹਾਨੂੰ ਕਿਸੇ ਦੀ ਸੁਣਨੀ ਨਹੀਂ, ਬਸ ਇਹ ਨਾ ਭੇਜਣਾ ਹੀ ਭੇਜਣਾ ਹਰ ਹਾਲਤ। ਬਾਦਲ ਸਾਹਿਬ ਨੇ ਡਿਸੀਜਨ ਲਿਆ ਸੀ।
ਤੁਸੀਂ ਆਪਣੇ ਪਰਿਵਾਰ ਨਾਲ ਗੱਲ ਨਹੀਂ ਕੀਤੀ ਕਿ ਆਜੋ ਬੈਠ ਕੇ ਨਿਬੇੜ ਲੈਂਦੇ ਆ ਮਤਭੇਦ ਆ? ਮੈਨੂੰ ਲੱਗਦਾ ਹੋਰ ਤਾਂ ਕੋਈ ਵੱਡਾ ਮਸਲਾ ਹੀ ਨਹੀਂ ਹੈਗਾ।
ਚਲੋ ਹਲੇ ਉਹਨਾਂ ਨੂੰ ਹਲੇ ਚਾਅ ਹੈ, ਉਹਨਾਂ ਨੂੰ ਨਵਾਂ ਨਵਾਂ ਹੁੰਦਾ ਬੰਦੇ ਨੂੰ ਕਈ ਵਾਰੀ ਨਵਾਂ ਨਵਾਂ ਚਾਅ। BJP ਦੇ ਵਿੱਚ ਨਾ ਐਡੀ ਛੇਤੀ ਪੈਰ ਲੱਗਣੇ ਨਹੀਂ ਸੌਖੇ ਨਹੀਂ ਹੁੰਦੇ, ਔਖਾ ਕੰਮ ਹੈ, ਖਾਸ ਕਰਕੇ ਜਿਹੜੀ ਆਪਣੀਆਂ ਬੈਲਟਾਂ ਇੱਧਰ ਉਦੋਂ ਔਖਾ ਕੰਮ ਹੈ। ਹਲੇ ਉਹਨਾਂ ਨੂੰ ਚਾਅ ਹੈ, ਆਪਦਾ ਕੰਮ ਕੁਮ ਕਰ ਲੈਣ ਦਿਓ। ਮੈਨੂੰ ਲੱਗਦਾ ਵੀ ਜਿੰਨਾ ਈਜੀ ਅਕਾਲੀ ਦਲ ਦੇ ਵਿੱਚ ਇੱਜ਼ਤ ਮਾਨ ਹੈ, ਜਿੰਨਾ ਟੌਰ ਟੱਪਾ ਜਾਂ ਹੋਰ ਹੈ, ਉਹ ਉੱਥੇ ਨਹੀਂ ਹੋ ਸਕਦਾ। ਬਾਹਲੀ ਵੱਡੀ ਪਾਰਟੀ ਹੈ, ਉੱਥੇ ਤਾਂ ਪਤਾ ਨਹੀਂ ਲੱਗਦਾ ਕੌਣ ਤੁਰਿਆ ਫਿਰਦਾ, ਵੱਡੇ ਵੱਡੇ ਬੰਦਿਆਂ ਦੀ ਪੁੱਛਗਿੱਛ ਘੱਟ ਜਾਂਦੀ ਹੈ। ਇਹ ਹਲੇ ਇਹਨਾਂ ਨੂੰ ਬਾਹਲਾ ਮਹਿਸੂਸ ਨਹੀਂ ਹੁੰਦਾ। ਮੈਂ ਕਹਿੰਦਾ ਵੀ ਨਹੀਂ ਕੁਛ, ਬੱਚੇ ਵੀ ਆਪਦਾ ਵੇਖੋ ਕਿਹੜਾ ਕੋਈ ਬਾਲ ਅਣਜਾਣ ਨੇ, ਪਰ ਮੈਂ ਤਾਂ ਉਹਨਾਂ ਨੂੰ ਇੰਨੀ ਬੇਨਤੀ ਕਰਦਾ ਕਿ ਕੋਈ ਵੀ ਗੱਲ ਕਿਸੇ ਵੀ ਕਿਸੇ ਦੇ ਵੀ ਖਿਲਾਫ ਜਾਤੀ ਨਾ ਕਰੋ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਪਤਾ ਨਹੀਂ ਕਿਹੜੇ ਵੇਲੇ ਕਿਹਦੀ ਲੋੜ ਪੈ ਜਾਂਦੀ ਹੈ, ਕਿਹੜੇ ਵੇਲੇ ਕਿਤੇ ਜਾਣਾ ਪੈ ਜਾਂਦਾ, ਕਿਤੇ ਖੜਨਾ ਪੈ ਜਾਂਦਾ। ਜਾਤੀ 'ਚ ਨਹੀਂ ਪੈਣਾ ਚਾਹੀਦਾ। ਸਿਆਣਪ ਇਸੇ ਗੱਲ 'ਚ ਹੈ ਕਿ ਜਾਤੀ ਨਾਲ ਗੱਲਾਂ ਐਵੇਂ ਸਿੱਖੇ ਸਿਖਾਏ ਕਰੋ ਕਿਸੇ ਦੀਆਂ, ਕੁਛ ਨਹੀਂ ਹੁੰਦਾ। ਬਹੁਤ ਕੁਛ ਮਿਲਿਆ ਸਰਕਾਰ 'ਚੋਂ, ਬਹੁਤ ਆਪਾਂ ਤੋਂ ਦੂਜਿਆਂ ਵੱਲ ਵੇਖ ਕੇ ਜਿਨ੍ਹਾਂ ਨੇ ਹੋਰਾਂ ਨੇ ਵੀ ਬਥੇਰੀਆਂ ਕੁਰਬਾਨੀਆਂ ਕੀਤੀਆਂ, ਵਿਚਾਰਿਆਂ ਨੂੰ ਕੁਛ ਨਹੀਂ ਮਿਲਿਆ, ਸਾਨੂੰ ਬਹੁਤ ਕੁਛ ਮਿਲਿਆ। ਅਸੀਂ ਐਵੇਂ ਮੈਂ ਇਗਨੋਰ ਨਹੀਂ ਕਰਦਾ, ਕੋਈ ਕਰਦਾ ਫਿਰ ਕਰੀ ਜਾਵੇ ਨਾ ਕਰੀ ਜਾਵੇ। ਪਾਰਟੀ ਵੱਲੋਂ ਸਾਨੂੰ ਇੱਜ਼ਤ ਮਾਨ ਵੀ ਬਹੁਤ ਮਿਲਿਆ। ਪਾਰਟੀ 'ਚ ਅਸੀਂ ਸਾਰੇ ਪਰਿਵਾਰ ਨੇ, ਗੁਰਪ੍ਰੀਤ ਨੇ ਵੀ, ਮੈਂ ਵੀ, ਮੇਰੀ ਵਾਈਫ ਨੇ ਵੀ, ਕੰਮ ਵੀ ਅਸੀਂ ਬਹੁਤ ਕੀਤਾ।